सत श्रीकाल जी मेरा नाम रमनदीप है और मैं अपने सरकारी सीनियर सैकेंडरी स्कूल खुवासपुर हीरा जो कि हम स्कूल ऑफ एमीनेंस बन गया है ओरी प्रिंसीपल और बहुत अच्छा महसूस हो रहा है अज स्कूल आके के चाली दिन दुट्टिया तो बाद जेड़े सारे अध्यापक साहबान बच्चे सारे स्कूल पहुँचे ने और बड़ा उत्साह जहाँ है बच्चों के देखने मिल रहा है ਆਪਣੇ ਅਸੀਂ 8 ਵਜੇ ਪ੍ਰੇਅਰ ਸਟਾਰਟ ਹੋ ਗਈ ਸੀ ਸਾਰੇ ਅਧਿਆਪਕ ਸਹਿਬਾਨ ਔਰ ਬੱਚੇ ਜਿਹੜੇ ਐ ਪ੍ਰੇਅਰ ਦੇ ਵਿੱਚ ਪਹੁੰਚ ਚੁੱਕੇ ਸਨ ਬੜਾ ਉਤਸ਼ਾਹ ਦਿਖਾਈ ਦੇ ਰਿਹਾ ਸੀਗਾ ਬੱਚੇ ਬੜੇ ਖੁਸ਼ ਜਿਹੜੇ ਐ ਉਹ ਨਜ਼ਰ ਆ ਰਹੇ ਸਨ ਬੱਚਿਆਂ ਨੂੰ ਸਵੇਰੇ ਬਹੁਤ ਮੁਬਾਰਕ ਦਿੱਤੀ ਗਈ ਅਧਿਆਪਕ ਸਹਿਬਾਨਾਂ ਵੱਲੋਂ ਵੀ ਔਰ ਮੇਰੇ ਵੱਲੋਂ ਵੀ ਉਹਨਾਂ ਦੇ ਨਾਲ ਜਿਹੜੇ ਹੈਗੇ ਆ ਵਿਚਾਰ ਸਵੇਰੇ ਸਾਂਝੇ ਕੀਤੇ ਗਏ ਪ੍ਰੇਅਰ ਤੋਂ ਬਾਅਦ ਫਿਰ ਬਹੁਤ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਵੀ ਕਾਫੀ ਹੈ ਫਿਰ ਵੀ ਬੱਚੇ ਸਭ ਹਾਂਜੀ ਤਕਰੀਬਨ 80% ਬੱਚੇ ਜਿਹੜੇ ਹੈਗੇ ਆ ਅੱਜ ਹਾਜ਼ਰ ਹੋਏ ਨੇ ਔਰ ਬਾਕੀ ਦੇ ਬੱਚਿਆਂ ਨੂੰ ਵੀ ਇਨਫੋਰਮ ਕਰ ਦਿੱਤਾ ਹੋਇਆ ਕਿਉਂਕਿ ਇੱਕ ਹਫਤਾ ਪਹਿਲਾਂ ਹੀ ਜਿਹੜੇ ਅਧਿਆਪਕਾਂ ਨੇ ਉਹਨਾਂ ਨੂੰ WhatsApp ਦੇ ਉੱਤੇ ਦੇ ਰਹੀ ਜਿਹੜਾ ਆ ਦੱਸਤਾ ਸੀ ਕਿ ਬੱਚਿਓ ਤੁਸੀਂ ਇੱਕ ਤਰੀਕ ਨੂੰ ਸੋਮਵਾਰ ਵਾਲੇ ਦਿਨ ਸਾਰਿਆਂ ਨੇ ਪਹੁੰਚਣਾ ਆ ਕੁਝ ਬੱਚੇ ਜਿਹੜੇ ਆ ਉਹ ਨਹੀਂ ਆਏ ਉਹ ਅਗਲੇ ਟਾਈਮ ਦੇ ਵਿੱਚ ਹੁਣ ਇੱਕ ਅੱਧੇ ਦਿਨਾਂ ਦੇ ਵਿੱਚ ਸ਼ਾਇਦ ਹੋ ਸਕਦਾ ਹੈ ਉਹ ਕਿਤੇ ਦੂਰ ਗਏ ਹੋਣਾ ਔਰ ਵਾਪਸ ਜਿਹੜੇ ਆ ਉਹਨਾਂ ਦੀ ਪੂਰੀ ਆਣ ਦੀ ਸੰਭਾਵਨਾ ਹੈ ਔਰ ਬਹੁਤ ਹੀ ਜਿਹੜਾ ਹੈਗਾ ਆ ਅੱਛਾ ਜਿਹੜਾ ਮਹਿਸੂਸ ਕਰ ਰਹੇ ਨੇ ਬੱਚੇ ਉਹਨਾਂ ਨੂੰ ਪੜ੍ਹਾਈ ਦੇ ਲਈ ਵੀ ਜਾਗਰੂਕ ਕੀਤਾ ਗਿਆ ਕਿ ਪੜ੍ਹਾਈ ਉਹਨਾਂ ਲਈ ਬਹੁਤ ਜ਼ਰੂਰੀ ਆ ਇਹ ਕੰਮ ਬਹੁਤ ਜ਼ਰੂਰੀ ਆ ਉਹਨਾਂ ਦੇ ਲਈ ਪੜ੍ਹਨਾ ਸਾਰੇ ਬੱਚੇ ਦੇੜੇ ਆ ਦਿਲ ਲਗਾ ਕੇ ਆਪਣੇ ਸਕੂਲ ਚ ਆਣ ਦਿਲ ਲਗਾ ਕੇ ਆਪਣੀ ਪੜ੍ਹਾਈ ਕਰਨ ਇਸ ਨੂੰ ਸਕੂਲ ਦੀ ਪੜ੍ਹਾਈ ਨੂੰ ਜਾਂ ਸਕੂਲ ਨੂੰ ਕਿਸੇ ਨੇ ਵੀ ਬੋਝ ਨਹੀਂ ਸਮਝਣਾ ਉਨ੍ਹਾਂ ਦੇ ਪਿੱਛੇ ਬਹੁਤ ਉਨ੍ਹਾਂ ਦੇ ਮਾਤਾ ਪਿਤਾ ਦੀ ਮਿਹਨਤ ਹੈ ਸਕੂਲ ਤੱਕ ਪਹੁੰਚਾਣ ਲਈ ਆਪਣੇ ਮਾਤਾ ਪਿਤਾ ਦਾ ਆਪਣੇ ਅਧਿਆਪਕਾਂ ਦਾ ਸਤਿਕਾਰ ਕਰੋ ਖੂਬ ਪੜਾਈ ਕਰੋ ਔਰ ਅੱਗੇ ਵਧੋ ਬੱਚਿਆਂ ਦੇ ਨਾਲ ਨਾਲ ਕੁਝ ਇਹ ਪੀਜਰ ਦੇ ਜਿਹੜੀ ਕਲਾਸ ਹੁੰਦਾ ਹੈ ਉਹਨਾਂ ਦੇ ਵਿੱਚ ਜਾ ਕੇ ਵੀ ਜਾਗੀ ਹਾਂ ਜੀ ਉਹਨਾਂ ਦੇ ਵਿੱਚ ਵੀ ਪ੍ਰੇਅਰ ਤੋਂ ਬਾਅਦ ਜਿਹੜੀ ਹੈਗੀ ਆ ਮੈਂ ਜਦੋਂ ਰਾਉਂਡ ਲਗਾਉਂਦੀ ਆ ਸਾਰੀ ਕਲਾਸਾਂ ਦੇ ਵਿੱਚ ਇੱਕ ਵਾਰੀ ਜ਼ਰੂਰ ਜਾ ਕੇ ਜਿਹੜਾ ਹੈਗਾ ਆ ਬੱਚਿਆਂ ਨੂੰ ਵੀ ਮਿਲੀਦਾ ਹੈ ਅਧਿਆਪਕਾਂ ਨੂੰ ਵੀ ਦੇਖੀਦਾ ਹੈ ਔਰ ਕਲਾਸਰੂਮ ਨੂੰ ਵੀ ਜਿਹੜਾ ਹੈਗਾ ਇੱਕ ਵਾਰੀ ਜ਼ਰੂਰ ਉਹਨਾਂ ਨੂੰ ਚੈੱਕ ਕਰੀਦਾ ਹੈ ਔਰ ਅੱਜ ਮੈਂ ਜਿਹੜਾ ਆ ਪ੍ਰੇਅਰ ਖਤਮ ਹੋਣ ਤੋਂ ਬਾਅਦ ਇੱਕ ਰਾਉਂਡ ਲਗਾਇਆ ਔਰ ਕਲਾਸਾਂ ਦੇ ਵਿੱਚ ਬੱਚਿਆਂ ਨੂੰ ਵੀ ਮਿਲੇ ਅਧਿਆਪਕਾਂ ਨੂੰ ਵੀ ਜਿਹੜਾ ਹੈਗਾ ਮਿਲ ਕੇ ਤਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਸੁਪਰੀਆ ਸੁਪਰੀਆ ਬਹਿਲ ਕਿ ਕਿਹਾ ਸੀ ਪ੍ਰਾਪਤ ਆ 9 ਸੀ ਕਲਾਸ ਦੇ ਮੈਂ ਚਾਰਜ ਹਾਂ 9 ਸੀ ਕਲਾਸ ਨੰਬਰ ਸੋਸ਼ਲ ਪ੍ਰਾਪੰਗ ਦੇ ਸੋਸ਼ਲ ਸਟਡੀ ਗਾਲੀ ਦੇ ਲਈ ਛੁੱਟੀਆਂ ਤੋਂ ਬਾਅਦ ਅੱਜ ਕਲਾਸਾਂ ਲੱਗ ਰਹੀਆਂ ਹਾਂ ਹਾਂਜੀ ਬਹੁਤ ਅੱਛਾ ਲੱਗ ਰਿਹਾ ਮੈਨੂੰ ਵੀ ਅੱਛਾ ਲੱਗ ਰਿਹਾ ਔਰ ਬੱਚਿਆਂ ਨੂੰ ਬੜਾ ਅੱਛਾ ਲੱਗ ਰਿਹਾ ਵੈਸੇ ਮੇਰੀ ਕਲਾਸ ਮੇਰੇ ਸਕੂਲ ਚ ਮੇਰਾ ਖਿਆਲ ਸਬ ਕਲਾਸਿਸ ਚ ਬੈਸਟ ਹੈ ਔਰ ਤਕਰੀਬਨ ਬੱਚੇ ਰੈਗੂਲਰ ਰਹਿੰਦੇ ਬਰਾਤ ਵੀ ਅੱਛੇ ਆਰ ਮੇਰੀ ਕਲਾਸ ਦੇ ਕਮ ਸੇ ਕਮ 10 ਬੱਚੇ ਹੈ ਜਿਹੜੇ ਐਮਿਨੈਂਸ ਚ ਗਏ 8ਵੀਂ ਦਾ ਜਿਹੜਾ ਇਹਨਾਂ ਨੇ ਇਗਜ਼ਾਮ ਦਿੱਤਾ ਸੀ ਉਹ ਦੇ ਮੁਤਾਬਿਕ 10 ਬੱਚੇ ਹੈ ਜਿਨ੍ਹਾਂ ਦਾ ਐਮਿਨੈਂਸ ਦੇ ਵਿੱਚ ਨਾਮ ਆ ਗਿਆ ਇਹ ਮੇਰੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਬਹੁਤ ਫਖਰ ਵਾਲੀ ਗੱਲ ਹੈ ਫਿਰ ਹਾਂ ਜੀ اٹੈਂਡੈਂਸ ਦੀ ਗੱਲ ਕਰੀਏ ਤਾਂ ਬੱਚੇ ਕਿੰਨੇ ਹਾਂ ਹਾਂ اٹੈਂਡੈਂਸ ਮੇਰੀ ਕਲਾਸ ਚ ਟੋਟਲ ਹੈਗੇ ਆ 43 ਸਟੂਡੈਂਟਸ ਜਿਨ੍ਹਾਂ ਚੋਂ 35 ਆਜਾਏ 35 ਸਟੂਡੈਂਟਸ ਆਇਆ ਆ ਬਾਕੀ ਜਿਹੜੀ ਗੱਲ ਕਰੀਏ ਤਾਂ ਕਾਫੀ ਸਟੂਡੈਂਟਸ ਦੀ ਗਿਣਤੀ ਘਟਦੀ ਜਾ ਰਹੀ ਹੈ ਕਿਦਾ ਦੇਖੋ ਨਹੀਂ ਗਿਣਤੀ ਦੇਖੋ ਨਹੀਂ ਮੈਂ ਮੈਂ ਜਿਹੜੇ ਸਪੁੱਛਾ ਮੈਂ ਤਾਂ ਫਿਰ ਆਪਣੇ ਸਕੂਲ ਦਾ ਐਕਸਪੀਰੀਅੰਸ ਯਾਦ ਹਾਤੇ ਤਾਂ ਮੈਂ ਇਹ ਕਹਾਂਗੀ ਕਿ ਮੇਰੇ ਸਕੂਲ ਚ ਗਿਣਤੀ ਨਹੀਂ ਘਟ ਰਹੀ ਔਰ ਮੇਰੇ ਬੱਚੇ ਮਤਲਬ ਸ਼ੁਰੂ ਤੋਂ 8ਵੇਂ ਦੇ ਵਿੱਚ ਕੋਈ 35 ਸੀ ਹੁਣ 9ਵੇਂ ਦੇ ਵਿੱਚ ਇਹ ਗਿਣਤੀ 45 ਹੋ ਰਹੀ ਹੈ ਇਸ ਲਈ ਮੈਂ ਨਹੀਂ ਕਹਿ ਸਕਦੀ ਕਿ ਮੇਰੀ ਕਲਾਸ ਦੇ ਬੱਚਿਆਂ ਦੀ ਗਿਣਤੀ ਘਟੀ ਹੈ ਮੇਰੀ ਕਲਾਸ ਦਾ ਬੱਚੇ ਕਾਫੀ ਹੈ ਤਿੰਨੋਂ ਨੋਵੀਆਂ ਚ ਕਾਫੀ ਐ ਸਾਡੇ। ਸਕੂਲ ਦੀ ਗੱਲ ਕਰੀਏ ਤਾਂ 700 ਪੁਰਾਣੀ ਨੀਂਦ ਨਾਲ ਸੀ। ਹਾਂਜੀ ਮੈਨੂੰ ਹੋ ਗਿਆ ਹੋ ਗਿਆ 15-16 ਸਾਲ ਹੋ ਗਿਆ। ਬਈ ਮੈਂ ਤਾਂ ਮੈਨੂੰ ਤਾਂ ਬਹੁਤ ਅੱਛਾ ਲੱਗਦਾ ਐ ਇਹਨਾਂ ਬੱਚਿਆਂ ਚ ਬਹਿਣਾ। ਮੈਨੂੰ ਆਪਣਾ ਪਰਿਵਾਰ ਲੱਗਦਾ ਐ ਔਰ ਬੱਚੇ ਨੋ ਡਾਊਟ ਰਿਸਪੌਂਸਿਬਿਟੀ ਪੂਰਾ ਦਿੰਦੇ ਐ। ਠੀਕ ਐ ਕਰੋ ਕਿ ਬੱਚੇ ਹੈਗੇ ਪ੍ਰੋਬਲਮਸ ਉਹ ਅਸੀਂ ਦੇਖੀਦਾ ਹਾਂ ਕਿ ਕਿਸੇ ਨੂੰ ਕੋਈ ਕਿਸੇ ਦਾ ਕੋਈ ਪ੍ਰੋਬਲਮ ਐ ਤਾਂ ਅਸੀਂ ਉਹਨੂੰ ਕੋਸ਼ਿਸ਼ ਹੁੰਦਾ ਦੂਰ ਕਰਦੀ ਐ ਕੋਈ ਫੀਸ ਦੀ ਪ੍ਰੋਬਲਮ। ਇੱਕ ਇਸੇ ਤਰ੍ਹਾਂ ਦੀ ਵੀ ਹੈ ਪਰ ਬੱਚੇ 노 ਡਾਊਟ ਬੱਚੇ ਠੀਕ ਹੈ ਬੱਚੇ ਰਿਸਪੌਂਸਿੰਗ ਹਾਂ ਇਹ ਤਾਂ ਕੋਈ ਸ਼ਿਕਾਇਤ ਨਹੀਂ ਬਾਕੀ ਦੋ ਚਾਰ ਬੱਚੇ ਹਰ ਕਲਾਸ ਚੁੰਦੇ ਆ ਮੇਰੀ ਕਲਾਸ ਚ ਵੀ ਆ ਪਰ ਓਵਰঅল ਠੀਕ ਹੈ